ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ ਜਿਸ ਦੇ ਤਿੰਨ ਪੁੱਤਰ ਸੀ। ਉਹ ਤਿੰਨ ਭਰਾਵਾਂ ਵਿੱਚੋਂ ਦੋ ਬਹੁਤ ਚੁਸਤ ਅਤੇ ਚਲਾਕ ਸੀ। ਸਭ ਨਾਲੋਂ ਛੋਟਾ ਭਾਈ ਬੜਾ ਭੋਲਾ ਸੀ, ਉਸ ਦਾ ਨਾਂ ਵੀ ਭੋਲਾ ਹੀ ਸੀ। ਕੁਝ ਦਿਨਾਂ ਬਾਅਦ ਉਹਦੇ ਮਾਂ-ਪਿਓ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਦੋਨੋਂ ਵੱਡੇ ਭਾਈਆਂ ਨੇ ਜਾਇਦਾਦ ਦਾ ਬਟਵਾਰਾ ਕਰਕੇ ਛੋਟੇ ਭਾਈ ਨੂੰ ਅਲੱਗ ਕਰ ਦਿੱਤਾ ਅਤੇ ਜਾਇਦਾਦ ਵਿੱਚੋਂ ਉਸ ਨੂੰ ਕੁਝ ਨਹੀਂ ਦਿੱਤਾ, ਇੱਕ ਛੋਟਾ ਜਿਹਾ ਘਰ ਦੇ ਦਿੱਤਾ ਅਤੇ ਇੱਕ ਕੱਟਾ ਦੇ ਦਿੱਤਾ। ਭੋਲੇ ਦੇ ਬੀਬੀ ਬੱਚਿਆਂ ਨੇ ਬਹੁਤ ਇਤਰਾਜ਼ ਜਤਾਇਆ, ਪਰ ਭੋਲਾ ਬਹੁਤ ਸ਼ਾਂਤ ਸੁਭਾਅ ਦਾ ਅਤੇ ਸੂਝਵਾਨ ਬੰਦਾ ਸੀ। ਉਸ ਕੋਲ ਦਿਮਾਗ ਬਹੁਤ ਸੀ। ਉਸ ਕੋਲ ਉਸ ਕੱਟੇ ਨੂੰ ਖੁਆਉਣ ਵਾਸਤੇ ਕੁਝ ਵੀ ਨਹੀਂ ਸੀ ਅਤੇ ਉਸ ਦਾ ਖਰਚਾ ਵੀ ਨਹੀਂ ਸੀ ਚੁੱਕਿਆ ਜਾ ਰਿਹਾ। ਇੱਕ ਦਿਨ ਕੱਟਾ ਰਾਤ ਨੂੰ ਉਸ ਦੇ ਭਾਈਆਂ ਦੇ ਖੇਤ ਵਿੱਚ ਵੜ ਜਾਂਦਾ ਹੈ ਅਤੇ ਉਹਨਾਂ ਦੀ ਫਸਲ ਖਾ ਜਾਂਦਾ ਹੈ, ਜੋ ਕਿ ਉਸ ਦੇ ਭਾਈਆਂ ਨੂੰ ਬਹੁਤ ਬੁਰਾ ਲੱਗਿਆ। ਉਹ ਉਸ ਕੋਲ ਲੜਨ ਆ ਪਹੁੰਚੇ। ਜਦ ਭੋਲੇ ਦੇ ਭਾਈਆਂ ਨੇ ਭੋਲੇ ਨੂੰ ਕੱਟੇ ਪਿੱਛੇ ਬਹੁਤ ਚੰਗਾ ਮਾੜਾ ਬੋਲਿਆ ਤਾਂ ਭੋਲੇ ਨੇ ਅੱਗੋਂ ਜਵਾਬ ਦਿੱਤਾ ਵੀ ਕੋਈ ਗੱਲ, ਕੱਟੇ ਨੇ ਜੇ ਥੋੜੀ ਬਹੁਤ ਫਸਲ ਖਾ ਵੀ ਲਈ ਹੈ ਤਾਂ ਕੀ ਹੋ ਗਿਆ। ਉਸ ਟਾਈਮ ਤਾਂ ਉਹ ਉਹਦੇ ਭਾਈ ਗੱਲ ਸ਼ਾਂਤ ਕਰਕੇ ਆਪਣੇ ਘਰ ਚਲੇ ਜਾਂਦੇ ਹਨ, ਪਰ ਅਗਲੇ ਦਿਨ ਕੱਟਾ ਫਿਰ ਉਹਨਾਂ ਦੀ ਫਸਲ ਖਾ ਜਾਂਦਾ ਹੈ ਅਤੇ ਉਹ ਰਾਤ ਨੂੰ ਉਸੇ ਕੱਟੇ ਨੂੰ ਉੱਥੇ ਹੀ ਮਾਰ ਦਿੰਦੇ ਹਨ। ਸਵੇਰ ਹੋਣ ਤੇ ਜਦ ਭੋਲੇ ਤੇ ਉਸਦੇ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਉਹ ਬਹੁਤ ਦੁੱਖ ਜਤਾਉਂਦੇ ਹਨ, ਪਰ ਭੋਲਾ ਸ਼ਾਂਤ ਸੁਭਾਅ ਹੋਣ ਕਰਕੇ ਆਪਣੇ ਪਰਿਵਾਰ ਨੂੰ ਸਮਝਾਉਂਦਾ ਹੈ, ਕੋਈ ਗੱਲ ਨਹੀਂ, ਆਪਾਂ ਹੋਰ ਲੈ ਆਵਾਂਗੇ। ਕੁਝ ਟਾਈਮ ਬਾਅਦ ਭੋਲਾ ਆਪਣੇ ਕੱਟੇ ਦੀ ਖੱਲ ਉਤਾਰ ਕੇ ਬਾਜ਼ਾਰ ਵੱਲ ਨੂੰ ਤੁਰ ਪੈਂਦਾ ਹੈ। ਪੁਰਾਣੇ ਟਾਈਮ ਦੇ ਵਿੱਚ ਬਾਜ਼ਾਰ ਬਹੁਤ ਦੂਰ ਹੁੰਦੇ ਸਨ। ਭੋਲੇ ਨੂੰ ਰਾਸਤੇ ਵਿੱਚ ਰਾਤ ਹੋ ਗਈ ਅਤੇ ਉਹ ਇੱਕ ਜੰਗਲ ਵਿੱਚ ਰੁਕ ਗਿਆ, ਜਿੱਥੇ ਉਸਨੇ ਇੱਕ ਰਾਤ ਕੱਟਣ ਲਈ ਬਰੋਟੇ ਉੱਤੇ ਚੜ੍ਹ ਕੇ ਰਾਤ ਕੱਟਣ ਦਾ ਸੋਚਿਆ। ਜਦ ਅੱਧੀ ਕੁ ਰਾਤ ਹੋਈ ਤਾਂ ਉਸਨੇ ਨੀਚੇ ਵੇਖਿਆ ਤਾਂ ਚਾਰ ਪੰਜ ਚੋਰ, ਜੋ ਕਿ ਚੋਰੀ ਦਾ ਸੋਨਾ ਚਾਂਦੀ ਉੱਥੇ ਵੰਡਣ ਆਉਂਦੇ ਸੀ, ਉਹ ਆਪਣਾ ਬਟਵਾਰਾ ਕਰ ਹੀ ਰਹੇ ਸਨ। ਤਾਂ ਭੋਲੇ ਨੇ ਆਪਣਾ ਦਿਮਾਗ ਲਾਇਆ ਅਤੇ ਜੋ ਉਸ ਕੋਲ ਕੱਟੇ ਦੀ ਖੱਲ ਸੀ ਉਸਨੇ ਉਹਨਾਂ ਉੱਪਰ ਸੁੱਟ ਦਿੱਤੀ ਅਤੇ ਉੱਚੀ ਉੱਚੀ ਕੂਕਾਂ ਮਾਰ ਦਿੱਤੀਆਂ। ਚੋਰ ਬਹੁਤ ਜ਼ਿਆਦਾ ਡਰ ਗਏ ਅਤੇ ਉੱਥੋਂ ਭੱਜ ਗਏ ਅਤੇ ਲੁੱਟਿਆ ਹੋਇਆ ਸਾਰਾ ਸੋਨਾ ਚਾਂਦੀ ਉੱਥੇ ਹੀ ਛੱਡ ਗਏ। ਭੋਲਾ ਨੀਚੇ ਉਤਰਿਆ ਤੇ ਉਹ ਸਾਰਾ ਚੋਰਾਂ ਦਾ ਲੁੱਟਿਆ ਹੋਇਆ ਸੋਨਾ ਚਾਂਦੀ ਆਪਣੀ ਪੋਟਲੀ ਵਿੱਚ ਭਰ ਕੇ ਆਪਣੇ ਘਰ ਵੱਲ ਨੂੰ ਰਵਾਨਾ ਹੋ ਗਿਆ। ਜਦੋਂ ਆਪਣੇ ਘਰ ਪਹੁੰਚਿਆ ਤਾਂ ਉਸਨੇ ਆਪਣੇ ਬੱਚਿਆਂ ਨੂੰ ਆਵਾਜ਼ ਲਗਾਈ, ਬੱਚਿਓ ਜਲਦੀ ਆਓ ਅਤੇ ਆਪਣੇ ਤਾਏ ਦੇ ਘਰੋਂ ਭੱਜ ਕੇ ਤੱਕੜੀ ਫੜ ਕੇ ਲੈ ਆਓ, ਆਪਾਂ ਅੱਜ ਪੈਸੇ ਤੋਲਣੇ ਹਨ। ਬੱਚੇ ਖੁਸ਼ੀ-ਖੁਸ਼ੀ ਆਪਣੇ ਤਾਏ ਦੇ ਘਰ ਤੱਕੜੀ ਲੈਣ ਚਲੇ ਗਏ ਅਤੇ ਤਾਏ ਨੂੰ ਜਾ ਕੇ ਕਹਿਣ ਲੱਗੇ, ਤਾਇਆ ਤਾਇਆ ਤੱਕੜੀ ਦੇ, ਅਸੀਂ ਪੈਸੇ ਤੋਲਣੇ ਹਨ। ਤਾਏ ਬੱਚਿਆਂ ਨੂੰ ਪੁੱਛਦੇ ਹਨ ਵੀ ਤੇਰਾ ਪਿਓ ਇੰਨੇ ਪੈਸੇ ਕਿੱਥੋਂ ਲੈ ਕੇ ਆਇਆ ਹੈ? ਤੇ ਬੱਚਿਆਂ ਨੇ ਜਵਾਬ ਦਿੰਦੇ ਹੋਏ ਕਿਹਾ ਵੀ ਜੋ ਤੁਸੀਂ ਸਾਡਾ ਕੱਟਾ ਮਾਰਿਆ ਸੀ, ਸਾਡਾ ਬਾਪੂ ਉਸ ਦੀ ਖੱਲ ਵੇਚ ਕੇ ਸੋਨਾ ਚਾਂਦੀ ਲੈ ਕੇ ਆਇਆ ਹੈ। ਫਿਰ ਭੋਲੇ ਦੇ ਭਾਈ ਉਸ ਨੂੰ ਚੋਰੀ-ਚੋਰੀ ਸੋਨਾ ਚਾਂਦੀ ਤੋਲਦੇ ਵੇਖਦੇ ਰਹੇ।
ਅਗਲੇ ਦਿਨ ਭੋਲੇ ਦੇ ਭਾਈਆਂ ਨੇ ਆਪਣੇ ਵੀ ਕੱਟੇ ਮਾਰ ਲਏ ਅਤੇ ਉਹਨਾਂ ਦੀ ਖੱਲ ਉਤਾਰ ਕੇ ਬਾਜ਼ਾਰ ਵਿੱਚ ਵੇਚਣ ਚਲੇ ਗਏ ਅਤੇ ਬਾਜ਼ਾਰ ਵਿੱਚ ਜਾ ਕੇ ਹੋਕਾ ਲਾਉਣ ਲੱਗੇ, ਕੱਟਿਆਂ ਦੀ ਖੱਲ ਲੈ ਲਓ, ਕੱਟਿਆਂ ਦੀ ਖੱਲ ਲੈ ਲਓ। ਪਰ ਕੱਟਿਆਂ ਦੀ ਖੱਲ ਕੌਣ ਖਰੀਦਦਾ ਹੈ? ਬਾਜ਼ਾਰ ਵਾਲਿਆਂ ਨੇ ਉਹਨਾਂ ਨੂੰ ਕੁੱਟ ਮਾਰ ਕੇ ਉੱਥੋਂ ਭਜਾ ਦਿੱਤਾ ਤੇ ਉਹ ਖਾਲੀ ਹੱਥ ਸ਼ਾਮ ਨੂੰ ਵਾਪਸ ਆਪਣੇ ਘਰ ਆ ਗਏ ਅਤੇ ਇਸ ਗੱਲ ਦੀ ਉਹ ਬਹੁਤ ਬੇਇੱਜ਼ਤੀ ਮਹਿਸੂਸ ਕਰ ਗਏ ਅਤੇ ਭੋਲੇ ਤੋਂ ਬਦਲਾ ਲੈਣ ਲਈ ਸਕੀਮਾਂ ਸੋਚਣ ਲੱਗ ਗਏ ਅਤੇ ਉਹ ਆਪਸ ਵਿੱਚ ਗੱਲਾਂ ਕਰਨ ਲੱਗ ਗਏ ਵੀ ਆਪਾਂ ਭੋਲੇ ਦੇ ਪਰਿਵਾਰ ਨੂੰ ਹੀ ਖਤਮ ਕਰ ਦਿੰਨੇ ਹਾਂ ਤੇ ਸਾਰਾ ਕੰਮ ਹੀ ਨਿਬੜ ਜਾਵੇਗਾ, ਜੋ ਕਿ ਉਹ ਗੱਲਾਂ ਭੋਲਾ ਲੁਕ ਕੇ ਸੁਣ ਰਿਹਾ ਸੀ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਹਾਡਾ ਬਹੁਤ-ਬਹੁਤ ਧੰਨਵਾਦ।